ਕਿਸਾਨਾਂ ਦੀ ਮਦਦ ਕੀਤੀ ਜਾਵੇਗੀ ਕਿਉਂਕਿ ਉਹਨਾਂ ਦੇ ਜਿਹੜੇ ਵੀ ਖੇਤ ਸੀਗੇ ਉਹ ਸਾਰੇ ਤਬਾਹ ਹੋ ਚੁੱਕੇ। ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ, ਤਾਂ ਕਿਸ ਤਰ੍ਹਾਂ ਤੁਹਾਡੇ ਵੱਲੋਂ ਸੇਵਾ ਨਿਭਾਈ ਜਾਏਗੀ, ਕਿਸ ਪੁਆਇੰਟ ਤੇ ਜ਼ਰੂਰਤ ਹੈਗੀ ਹੈ?
ਦੇਖੋ, ਅਸੀਂ ਕੋਸ਼ਿਸ਼ ਇਹ ਕਰਦੇ ਹਾਂ, ਸਾਰੇ ਐਨਜੀਓਜ਼ ਨੂੰ ਇਹ ਕਹਿਣਾ ਕਿ ਜਦੋਂ ਪਾਣੀ ਸੀਗਾ ਠੀਕ ਆਪਾਂ ਸਾਰਿਆਂ ਨੇ ਸੇਵਾ ਕੀਤੀ ਹੈ, ਲੇਕਿਨ ਪਾਣੀ ਉਤਰਨ ਤੋਂ ਬਾਅਦ ਵੱਡੀ ਸੇਵਾ ਦੀ ਜ਼ਰੂਰਤ ਹਜੇ ਵੀ ਬਾਕੀ ਹੈ। ਡੇਢ ਮਹੀਨੇ ਤੋਂ ਸੇਵਾ ਕਰ ਰਹੇ ਹਾਂ, ਹੁਣ ਤੱਕ 3000 ਤੋਂ ਵੱਧ ਰਾਸ਼ਨ ਦੀਆਂ ਗੱਡੀਆਂ ਲੁਧਿਆਣਾ ਜਾਮਾ ਮਸਜਿਦ ਤੋਂ ਪੂਰੇ ਪੰਜਾਬ ਦੇ ਵਿੱਚ ਭੇਜੀਆਂ। ਅੰਮ੍ਰਿਤਸਰ ਸਾਹਿਬ ਦੇ ਜਿਹੜੇ ਪੇਂਡੂ ਇਲਾਕਾ ਹੈ, ਇਸੇ ਤਰ੍ਹਾਂ ਦੀਨਾ ਨਗਰ ਦਾ ਜਿਹੜਾ ਪੇਂਡੂ ਇਲਾਕਾ ਹੈ, ਇਧਰੋਂ ਫਿਰੋਜ਼ਪੁਰ ਦਾ ਹੋ ਗਿਆ, ਸੁਲਤਾਨਪੁਰ ਲੋਧੀ ਹੋ ਗਿਆ, ਹਰੀਕੇ ਪਤਨ ਦੇ ਨਾਲ ਦੇ ਲੱਗਦੇ ਇਲਾਕੇ ਹੋ ਗਏ, ਪੱਟੀ ਦਾ ਇਲਾਕਾ ਹੋ ਗਿਆ, ਜਿੰਨੇ ਸਾਡੇ ਪਿੰਡ ਹੈ ਇਹਨਾਂ 'ਚ ਜ਼ਬਰਦਸਤ ਪਾਣੀ ਨੇ ਮਾਰ ਮਾਰੀ ਹੈ। ਤੇ ਪਾਣੀ ਉਤਰਨ ਤੋਂ ਬਾਅਦ ਸਭ ਤੋਂ ਵੱਡੀ ਜ਼ਰੂਰਤ ਡੀਜ਼ਲ ਦੀ ਹੈ ਤਾਂ ਕਿ ਛੋਟਾ ਕਿਸਾਨ ਆਪਣੇ ਖੇਤ 'ਚ ਜਿਹੜਾ ਗਾਰਾ, ਮਿੱਟੀ ਜਾਂ ਬਜਰੀ, ਰੇਤਾ ਆ ਗਿਆ, ਉਹਨੂੰ ਸਾਫ਼ ਕਰ ਸਕੇ।
ਲੁਧਿਆਣਾ ਟਾਈਮਜ਼ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਜਿਵੇਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਸੀ ਔਰ ਉਸ ਤੋਂ ਬਾਅਦ ਲਗਾਤਾਰ ਹੈਲਪ ਵੀ ਕੀਤੀ ਜਾ ਰਹੀ ਹੈ, ਪਰ ਹਜੇ ਵੀ ਬਹੁਤ ਇਹ ਵੱਡੀ ਸੇਵਾ ਚੱਲਣੀ ਹੈ। ਔਰ ਉੱਥੇ ਤੁਹਾਨੂੰ ਦੱਸ ਦਈਏ ਮੁਸਲਿਮ ਭਾਈਚਾਰੇ ਦੇ ਵੱਲੋਂ ਲਗਾਤਾਰ ਤੁਹਾਨੂੰ ਦੱਸ ਦਈਏ ਸੇਵਾ ਨਿਭਾਈ ਜਾ ਰਹੀ ਹੈ ਔਰ ਅੱਜ ਤੁਹਾਨੂੰ ਦੱਸ ਦਈਏ ਫ੍ਰੀ ਡੀਜ਼ਲ ਦੀ ਸੇਵਾ ਨਿਭਾਈ ਜਾ ਰਹੀ ਹੈ। ਔਰ ਉੱਥੇ ਤੁਸੀਂ ਦੇਖ ਰਹੇ ਹੋ ਅਸੀਂ ਜਾਮਾ ਮਸਜਿਦ ਦੇ ਬਾਹਰ ਮੌਜੂਦ ਹਾਂ, ਜਿੱਥੇ ਇਸ ਦੇ ਵਿੱਚ ਪੂਰਾ ਡੀਜ਼ਲ ਹੈ, ਜਿੱਥੇ ਵੀ ਲੋੜ ਹੈਗੀ ਉੱਥੇ ਇਹ ਗੱਡੀ ਪਹੁੰਚਾਈ ਜਾਵੇਗੀ, ਉਸ ਤੋਂ ਬਾਅਦ ਡੀਜ਼ਲ ਦੀ ਸੇਵਾ ਕੀਤੀ ਜਾਵੇਗੀ। ਜਾਮਾ ਮਸਜਿਦ ਦੇ ਬਾਹਰ ਮੌਜੂਦ ਆ ਜਿੱਥੇ Shahi Imam ਜੀ ਵੱਲੋਂ ਇਹ ਜਿਹੜੀ ਗੱਡੀ ਹੈ ਇਸ ਨੂੰ ਰਵਾਨਾ ਕੀਤਾ ਜਾ ਰਿਹਾ ਔਰ ਜਿੱਥੇ ਵੀ ਲੋੜ ਹੈਗੀ ਆ ਇਸ ਰਾਹੀਂ ਉਹਨਾਂ ਦੀ ਮਦਦ ਕੀਤੀ ਜਾਵੇਗੀ, ਕਿਸਾਨਾਂ ਦੀ ਮਦਦ ਕੀਤੀ ਜਾਵੇਗੀ ਕਿਉਂਕਿ ਉਹਨਾਂ ਦੇ ਜਿਹੜੇ ਵੀ ਖੇਤ ਸੀਗੇ ਉਹ ਸਾਰੇ ਤਬਾਹ ਹੋ ਚੁੱਕੇ, ਤਾਂ ਉਸ ਵੇਲੇ ਡੀਜ਼ਲ ਦੀ ਬਹੁਤ ਲੋੜ ਹੈ, ਤਾਂ ਇਸ ਵੇਲੇ ਡੀਜ਼ਲ ਦੀ ਸੇਵਾ ਨਿਭਾਈ ਜਾ ਰਹੀ ਹੈ। ਔਰ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਖਾਦ ਦੀ ਸੇਵਾ ਕੀਤੀ ਜਾਵੇਗੀ, ਕ੍ਰੌਪਸ ਦੀ, ਤਾਂ ਹਰ ਇੱਕ ਸੇਵਾ ਨਿਭਾਈ ਜਾ ਰਹੀ ਹੈ, ਚਾਹੇ ਉਹ ਗੱਦੇ ਦੀ ਲੈ ਕੇ ਹੋਵੇ, ਕੱਪੜੇ, ਹਰ ਇੱਕ ਚੀਜ਼ ਨਿਭਾਈ ਜਾ ਰਹੀ ਹੈ। ਔਰ ਇਸ ਵੇਲੇ ਤੁਹਾਨੂੰ ਦੱਸ ਦਈਏ ਇਹਨਾਂ ਦੇ ਵੱਲੋਂ ਫ੍ਰੀ ਡੀਜ਼ਲ ਸੇਵਾ ਲਗਾਤਾਰ ਇਹਨਾਂ ਦੇ ਵੱਲੋਂ ਜਦੋਂ ਹੜ੍ਹ ਆਏ ਉਸ ਤੋਂ ਉਸੇ ਵੇਲੇ ਤੋਂ ਹੀ ਇਹਨਾਂ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ, ਇਸੇ ਤਰ੍ਹਾਂ ਸੇਵਾ 'ਚ ਜੁਟੇ ਹੋਏ ਨੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸੀਂ ਲਗਾਤਾਰ ਡੇਢ ਮਹੀਨੇ ਤੋਂ ਸੇਵਾ ਕਰ ਰਹੇ ਹਾਂ, ਹੁਣ ਤੱਕ 3000 ਤੋਂ ਵੱਧ ਰਾਸ਼ਨ ਦੀਆਂ ਗੱਡੀਆਂ ਲੁਧਿਆਣਾ ਜਾਮਾ ਮਸਜਿਦ ਤੋਂ ਪੂਰੇ ਪੰਜਾਬ ਦੇ ਵਿੱਚ ਭੇਜੀਆਂ ਔਰ ਉਸ ਤੋਂ ਬਾਅਦ ਅਸੀਂ ਫਿਰ ਦਵਾਈਆਂ ਦੇ ਉੱਤੇ ਬੜੀ ਖਿਦਮਤ ਕੀਤੀ ਹੈ। ਲਗਾਤਾਰ ਸਾਡੀ ਡਾਕਟਰਾਂ ਦੀਆਂ ਟੀਮਾਂ ਔਰ 50 ਲੱਖ ਰੁਪਏ ਤੋਂ ਵੱਧ ਦੀਆਂ ਦਵਾਈਆਂ ਹੁਣ ਤੱਕ ਤਕਸੀਮ ਕੀਤੀਆਂ। ਤੇ ਹੁਣ ਅਸੀਂ ਇਹ ਦੇਖ ਰਹੇ ਸੀ ਕਿ ਪਾਣੀ ਉਤਰਨ ਤੋਂ ਬਾਅਦ ਸਭ ਤੋਂ ਵੱਡੀ ਜ਼ਰੂਰਤ ਡੀਜ਼ਲ ਦੀ ਹੈ ਤਾਂ ਕਿ ਛੋਟਾ ਕਿਸਾਨ ਆਪਣੇ ਖੇਤ 'ਚ ਜਿਹੜਾ ਗਾਰਾ, ਮਿੱਟੀ ਜਾਂ ਬਜਰੀ, ਰੇਤਾ ਆ ਗਿਆ, ਉਹਨੂੰ ਸਾਫ਼ ਕਰ ਸਕੇ। ਤੇ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇਹ ਸੇਵਾ ਸ਼ੁਰੂ ਕੀਤੀ ਪਿਛਲੇ ਹਫਤੇ ਔਰ ਅਸੀਂ ਬਿਆਸ ਦੇ ਕੰਢੇ ਵੀ ਗਏ, ਅੱਜ ਅਸੀਂ ਤਰਨ ਤਾਰਨ ਪੱਟੀ ਵੱਲ ਜਾ ਰਹੇ ਹਾਂ ਤੇ ਇਹ ਸੇਵਾ ਵੀ ਜਿਹੜੀ ਲਗਾਤਾਰ ਜਾਰੀ ਰੱਖਾਂਗੇ ਤਾਂ ਕਿ ਛੋਟਾ ਕਿਸਾਨ ਜਿਹੜਾ ਹੈ ਉਹਨੂੰ ਜਲਦੀ ਲੀਹ ਤੋਂ ਉੱਪਰ ਲੀਹ ਤੇ ਵਾਪਸ ਲਿਆਇਆ ਜਾ ਸਕੇ।
ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ, ਤਾਂ ਕਿਸ ਤਰ੍ਹਾਂ ਤੁਹਾਡੇ ਵੱਲੋਂ ਸੇਵਾ ਨਿਭਾਈ ਜਾਏਗੀ, ਕਿਸ ਪੁਆਇੰਟ ਤੇ ਜ਼ਰੂਰਤ ਹੈਗੀ ਹੈ?
ਦੇਖੋ, ਅਸੀਂ ਕੋਸ਼ਿਸ਼ ਇਹ ਕਰਦੇ ਹਾਂ, ਸਾਰੇ ਐਨਜੀਓਜ਼ ਨੂੰ ਇਹ ਕਹਿਣਾ ਕਿ ਜਦੋਂ ਪਾਣੀ ਸੀਗਾ ਠੀਕ ਆਪਾਂ ਸਾਰਿਆਂ ਨੇ ਸੇਵਾ ਕੀਤੀ ਹੈ, ਲੇਕਿਨ ਪਾਣੀ ਉਤਰਨ ਤੋਂ ਬਾਅਦ ਵੱਡੀ ਸੇਵਾ ਦੀ ਜ਼ਰੂਰਤ ਹਜੇ ਵੀ ਬਾਕੀ ਹੈ। ਹਜੇ ਵੀ ਕਿਸਾਨ ਜਿਹੜਾ ਹੈ, ਕਿਉਂਕਿ ਬਹੁਤ ਘਰਾਂ ਦਾ ਨੁਕਸਾਨ ਹੋਇਆ, ਖੇਤਾਂ ਦਾ ਨੁਕਸਾਨ ਹੋਇਆ, ਜਾਨਵਰਾਂ ਦਾ ਨੁਕਸਾਨ ਹੋਇਆ, ਕਿ ਅਸੀਂ ਅਗਰ ਖੇਤਾਂ ਨੂੰ ਸਾਫ਼ ਕਰਕੇ ਦੁਬਾਰਾ ਬਿਜਾਈ ਦੇ ਕਾਬਿਲ ਬਣਾ ਦਿੰਨੇ ਤੇ ਉੱਥੇ ਫਸਲ ਉਗਾਈ ਜਾਵੇ, ਤੇ ਤੋਂ ਅਗਲਾ ਮਰਹਲਾ ਅਸੀਂ ਸਾਡੀ ਜਿਹੜੀ ਫਾਊਂਡੇਸ਼ਨ ਹੈ, ਮੁਸਲਿਮ ਭਾਈਚਾਰਾ ਜੋ ਹੈ, ਅਗਲਾ ਜਿਹੜਾ ਹੁਣ ਸਟੈਪ ਹੋਏਗਾ, ਲਾਸਟ ਸਟੈਪ, ਉਹਦੇ 'ਚ ਅਸੀਂ ਖਾਦ ਔਰ ਬੀਜ ਜਿਹੜਾ ਉਹ ਕਿਸਾਨ ਭਰਾਵਾਂ ਨੂੰ
ਜੀ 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 ਹਾਂਜੀ ਜੀ, ਔਰ ਲਗਾਤਾਰ ਦੇਖ ਵੀ ਰਹੇ ਹਾਂ ਕਿਉਂਕਿ ਜਦੋਂ ਹੜ੍ਹ ਆਈ ਸੀ ਉਸ ਤੋਂ ਬਾਅਦ ਤਾਂ ਬਹੁਤ ਬਹੁਤ ਵੱਡੀ ਗਿਣਤੀ ਦੇ ਵਿੱਚ ਹੈਲਪ ਪਹੁੰਚੀ ਸੀ, ਪਰ ਉਸ ਤੋਂ ਬਾਅਦ ਇਹ ਕਿਹਾ ਜਾ ਕਿ ਬਹੁਤ ਘੱਟ ਰਹੀ ਹੈ ਹੈਲਪ। ਪਰ ਆਪਾਂ ਇੱਥੇ ਗੱਲ ਕੀਤੀ ਜਾਵੇ, ਤੁਹਾਡੇ ਵੱਲੋਂ ਲਗਾਤਾਰ ਹਰ ਪੁਆਇੰਟ ਤੋਂ ਬਾਅਦ
ਸਾਡੇ ਵੱਲੋਂ ਪਹਿਲੇ ਦਿਨ ਤੋਂ ਹੀ ਹਜੇ ਤੱਕ ਹੈਲਪ 'ਚ ਕੋਈ ਕਮੀ ਨਹੀਂ ਆਈ ਹੈ।
ਜੀ ਜੀ, ਲਗਾਤਾਰ ਹੋ ਰਹੀ ਹੈ।
ਰੋਜ਼ਾਨਾ ਹੀ ਉਸੇ ਤਾਦਾਦ ਦੇ ਵਿੱਚ ਹੈਲਪ ਭੇਜ ਰਹੇ ਹਾਂ ਔਰ ਕੋਸ਼ਿਸ਼ ਇਹ ਹੈ ਕਿ ਜਦ ਤੱਕ ਖੇਤਾਂ 'ਚੋਂ ਵਧੀਆ ਨਵੀਂ ਫਸਲ ਨਹੀਂ ਆਉਂਦੀ, ਤਦ ਤੱਕ ਕਿਸਾਨ ਦੇ ਨਾਲ।
ਹਾਂਜੀ ਜੀ, ਔਰ ਕਿਸ ਤਰ੍ਹਾਂ ਦੇ ਪੁਆਇੰਟ ਹੈ ਕਿ ਉਸ ਜਗ੍ਹਾ ਤੇ ਡੀਜ਼ਲ ਇਸ ਟਾਈਮ ਦੀ ਲੋੜ ਹੈ, ਉਹ ਕਿਵੇਂ ਪਤਾ ਲੱਗਦਾ ਹੈ?
ਖਾਸ ਕਰ ਦੇਖੋ ਜੀ, ਜਿੱਦਾਂ ਰਮਦਾਸ ਹੈ, ਡੇਰਾ ਬਾਬਾ ਨਾਨਕ ਹੈ, ਤੁਹਾਡਾ ਅੰਮ੍ਰਿਤਸਰ ਸਾਹਿਬ ਦੇ ਜਿਹੜੇ ਪੇਂਡੂ ਇਲਾਕਾ ਹੈ, ਇਸੇ ਤਰ੍ਹਾਂ ਦੀਨਾ ਨਗਰ ਦਾ ਜਿਹੜਾ ਪੇਂਡੂ ਇਲਾਕਾ ਹੈ, ਇਧਰੋਂ ਫਿਰੋਜ਼ਪੁਰ ਦਾ ਹੋ ਗਿਆ, ਸੁਲਤਾਨਪੁਰ ਲੋਧੀ ਹੋ ਗਿਆ, ਹਰੀਕੇ ਪਤਨ ਦੇ ਨਾਲ ਦੇ ਲੱਗਦੇ ਇਲਾਕੇ ਹੋ ਗਏ, ਪੱਟੀ ਦਾ ਇਲਾਕਾ ਹੋ ਗਿਆ, ਜਿੰਨੇ ਸਾਡੇ ਪਿੰਡ ਹੈ ਇਹਨਾਂ 'ਚ ਜ਼ਬਰਦਸਤ ਪਾਣੀ ਨੇ ਮਾਰ ਮਾਰੀ ਹੈ ਔਰ ਇਹਨਾਂ ਪਿੰਡਾਂ ਦੇ ਵਿੱਚ ਜ਼ਰੂਰਤ ਹੈ ਕਿ ਅਸੀਂ ਕਿਸਾਨ ਜਿਹੜਾ, ਖਾਸ ਕਰ ਛੋਟਾ ਜਿਹੜਾ ਕਿਸਾਨ ਹੈ, ਉਹਦੀ ਬਾਂਹ ਜ਼ਰੂਰ।
ਹਾਂਜੀ ਹਾਂਜੀ ਜੀ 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 ਜੀ। ਅਜਿਹੇ ਅਪਡੇਟਸ ਲਈ, ਅਜਿਹੀ ਵੀਡੀਓ ਤੇ ਸਾਡੇ ਨਾਲ ਜੁੜੇ ਰਹੋ। ਕੈਮਰਾ ਸਤਵੰਦਾ, ਮੈਂ ਹਰਸ਼ ਕੌਰ।